ਤੇ ਨਰ ਦੋਜਖ ਜਾਹਿੰਗੇ ਸਤ ਭਾਖੇ ਰਵਿਦਾਸ। ਬਾਬਾ ਪਿੱਪਲ ਦਾਸ ਗੁਰੂ ਸਰਵਣ ਦਾਸ ਹਰੀਦਾਸ ਗੁਰ ਜੋਏ, ਸੋ ਹਮਰੀ ਰਖਿਆ ਕਰੇ ਬਿਘਨ ਨ ਲਾਗੇ ਕੋਇ। ਧੰਨ ਧੰਨ ਸਤਿਗੁਰੂ ਗਰੀਬਦਾਸ ਬੰਦੋ ਨਿਸੁ ਸ਼ਾਮ, ਚਰਨ ਕਮਲ ਕੋ ਡੰਡਵਤ ਕੋਟ ਕੋਟ ਪ੍ਰਣਾਮ। ਅਰਦਾਸ। ਤੋਹੀ ਮੋਹਿ ਮੋਹਿ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਜੋ ਪੇ ਹਮ ਨ ਪਾਪ ਕਰੰਤਾ ਇਹ ਅਨੰਤਾ, ਪਤਿਤ ਪਾਵਨ ਨਾਮ ਕੈਸੇ ਉਨਤਾ। ਰਾਵ ਤੁਮ ਜੋ ਨਾਇਕਾ ਸ਼ੋ ਅੰਤਰਜਾਮੀ, ਪ੍ਰਭ ਤੇ ਜਨ ਜਾਣੀ ਜਨ ਤੇ ਸੁਆਮੀ। ਤੀਰ ਦੇ ਮੁਖ ਵਿਚਾਰ ਦੇਹੂ, ਰਵਿਦਾਸ ਸਮਝਨ ਸਮਝਾਵੇ ਕੋ। ਜਪੋ ਜੀ ਸਤਨਾਮ ਸਤਨਾਮ ਸਤਨਾਮ। ਹਰ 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 ਹਰੇ ਹਰ ਸਿਮਰੇ ਜਨ ਗਏ ਨਿਸ਼ਤਰ ਤਰੇ। ਰਹਾਉ। ਹਰ ਕੇ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਕਾਟੇ ਗਾਗਰ। ਨਿਮਤ ਨਾਮ ਦੇਉ ਦੂਧ ਪਿਆਇਆ, ਤਉ ਜਗ ਜਨਮ ਸੰਕਟ ਨਹੀਂ ਆਇਆ। ਜਨ ਰਵਿਦਾਸ ਰਾਮ ਰੰਗ ਰਾਤਾ, ਉਹ ਗੁਰ ਪ੍ਰਸਾਦ ਨਰਕ ਨਹੀਂ ਜਾਤਾ। ਜਪੋ ਜੀ ਸਤਨਾਮ ਸਤਨਾਮ। ਸਤਿਗੁਰ ਰਵਿਦਾਸ ਜਨਮ ਸਥਾਨ ਕਾਸ਼ੀ ਦਾ ਗੁਰਦੁਆਰ ਬੇਗਮਪੁਰਾ ਡੇਰਾ ਸੱਚਖੰਡ ਬੱਲਾਂ ਸਭ ਗੁਰਧਾਮਾਂ ਦਾ ਧਿਆਨ ਧਰ ਕੇ ਜਪੋ ਜੀ ਸਤਨਾਮ ਸਤਨਾਮ ਸਤਨਾਮ। ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਿਵਾਜ ਗੁਸਈਆ ਮੇਰਾ ਮਾਥੇ ਛਤਰ ਤਰੇ। ਰਹਾਉ। ਜਾ ਕੁਛ ਹੋ ਜਗ ਕੋ ਲਾਗੇ ਤਾ ਪਰ ਤੁਹੀ ਟਰੈ, ਨੀਚੇ ਉਚ ਕਹੇ ਮੇਰਾ ਗੋਬਿੰਦ ਕਾਹੂ ਤੇ ਨ ਡਰੇ। ਨਾਮਦੇਵ ਕਬੀਰ ਲੋਚਨ ਸਤਨਾ ਸੈਨ ਤਰੇ, ਕਹਿ ਰਵਿਦਾਸ ਸੁਣੋ ਰੇ ਸੰਤੋ, ਹਰ ਜੀਉ ਤੇ ਸਭੇ ਸਰੇ। ਜਪੋ ਜੀ ਸਤਨਾਮ ਸਤਨਾਮ ਸਤਨਾਮ। ਧੰਨ ਧੰਨ ਸਤਿਗੁਰ ਰਵਿਦਾਸ ਮਹਾਰਾਜ, ਸਤਿਗੁਰ ਨਾਮਦੇਵ ਜੀ, ਸਤਿਗੁਰ ਕਬੀਰ ਜੀ, ਸਤਿਗੁਰ ਤ੍ਰਿਲੋਚਨ ਜੀ, ਸਤਿਗੁਰ ਸਦਨਾ ਜੀ, ਸਤਿਗੁਰ ਸੈਨ ਜੀ, ਸਤਿਗੁਰ ਬਾਬਾ ਫਰੀਦ ਜੀ, ਭਗਵਾਨ ਲక్ష్ਮੀ ਦਾਸ, ਭਗਵਾਨ ਸ਼੍ਰੀ ਚੰਦ ਜੀ। ਧੰਨ ਧੰਨ ਸਤਿਗੁਰ ਬਾਬਾ ਪਿੱਪਲ ਦਾਸ ਮਹਾਰਾਜ, ਸਤਿਗੁਰ ਸਵਾਮੀ ਸਰਵਨ ਦਾਸ ਮਹਾਰਾਜ ਜੀ, ਸਤਿਗੁਰ ਸਵਾਮੀ ਹਰੀਦਾਸ ਮਹਾਰਾਜ, ਸਤਿਗੁਰ ਸਵਾਮੀ ਗਰੀਬਦਾਸ ਮਹਾਰਾਜ ਜੀ। ਗੁਰਗੱਦੀ ਤੇ ਵਿਰਾਜਮਾਨ ਸਤਿਕਾਰਯੋਗ ਸਤਿਗੁਰ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ, ਸੰਤ ਰਾਮਾਨੰਦ ਜੀ, ਸਭੀ ਮਹਾਨ ਮਹਾਂਪੁਰਸ਼ਾਂ ਦੇ ਸੇਵਾ ਸਿਮਰਨ ਕਮਾਈ ਦਾ ਧਿਆਨ ਧਰ ਕੇ ਜਪੋ ਜੀ ਸਤਨਾਮ ਸਤਨਾਮ। ਹਮ ਸਭ ਦੀਨ ਦਿਆਲ ਨ ਤੁਮ ਸਰਾ ਪਤਿਆਰ ਕਾ ਕੀਜੈ, ਬਚਨੀ ਤੋਰ ਮੋਰ ਮਨ ਮਾਨੇ ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਨੇ ਕਾਰਨ ਕਵਨ ਹੋਰ ਰਹਾਉ। ਬਹੁਤ ਜਨਮ ਬਿਛੜੇ ਤੇ ਮਾਧੋ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ ਚਿਰ ਪਿਓ ਦਰਸ਼ਨ ਦੇਖੇ। ਜਪੋ ਜੀ ਸਤਨਾਮ ਸਤਨਾਮ। ਹੇ ਨਿਮਾਣੇ ਦੇ ਮਾਣ, ਨਿਤਾਣੇ ਤਾਣ, ਨਿਓਟੇ ਦੀ ਓਟ, ਨਿਆਸਰੇ ਦੇ ਆਸਰੇ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਅੰਤਰਜਾਮੀ ਸਤਿਗੁਰੂ ਸਵਾਮੀ ਸਰਵਨਦਾਸ ਮਹਾਰਾਜ ਜੀ। ਗੁਰੂ ਜੀ ਆਪ ਦੇ ਚਰਨ ਕਮਲਾਂ ਵਿੱਚ ਦੋਨੋਂ ਹੱਥ ਜੋੜ ਕੇ ਅਰਦਾਸ ਬੇਨਤੀ ਪ੍ਰਵਾਨ ਕਰੋ। ਆਪ ਹੀ ਦਰ ਘਰ ਦੀਆਂ ਪ੍ਰੇਮੀ ਸੰਗਤਾਂ ਡੇਰਾ ਸੰਤ ਸਰਵਨਦਾਸ ਸੱਚਖੰਡ ਬੱਲਾਂ ਵਿਖੇ, ਆਪ ਹੀ ਦਰ ਘਰ ਦੀਆਂ ਪ੍ਰੇਮੀ ਸੰਗਤਾਂ ਕਟਾਰੀਆ ਪਰਿਵਾਰ ਸ੍ਰੀ ਭਗਵਾਨ ਦਾਸ ਤ੍ਰਿਪਤਾ ਦੇਵੀ ਦੇ ਉਹਨਾਂ ਦੇ ਸਮੂਹ ਪਰਿਵਾਰ ਵੱਲੋਂ ਸੱਚੇ ਪਾਤਸ਼ਾਹ ਡੇਰਾ ਸੱਚਖੰਡ ਬੱਲਾਂ ਲਈ ਸੱਚੇ ਪਾਤਸ਼ਾਹ ਰੋਟੀਆਂ ਬਣਾਉਣ ਵਾਲੀ ਮਸ਼ੀਨ ਲੈ ਕੇ ਸਤਿਗੁਰਾਂ ਦੇ ਚਰਨਾਂ ਵਿੱਚ ਨਤਮਸਤਕ ਹੋਏ। ਗੁਰਮੁਖ ਪਰਿਵਾਰਾਂ ਤੇ ਬੱਚਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣਾ, ਸੁਖ ਸ਼ਾਂਤੀ ਬਖਸ਼ ਕਰਨੀ, ਨਾਮ ਬਾਣੀ ਤੇ ਸੇਵਾ ਸਿਮਰਨ ਦੀਆਂ ਦਾਤਾਂ ਬਖਸ਼ ਕਰਨੀਆਂ, ਮਨੋਕਾਮਨਾ ਸੰਪੂਰਨ ਕਰਨੀਆਂ, ਆਪਣੇ ਚਰਨਾਂ ਵਿੱਚ ਹਾਜ਼ਰੀਆਂ ਪ੍ਰਵਾਨ ਕਰਨੀਆਂ। ਸੱਚੇ ਪਾਤਸ਼ਾਹ ਕਦਮ ਕਦਮ ਲੇਖੇ ਦੇ ਵਿੱਚ ਲਾਉਣਾ, ਕੰਮਾਂ ਕਾਰਾਂ ਤਰੱਕੀਆਂ ਬਖਸ਼ ਕਰਨੀਆਂ। ਇਸ ਵੇਲੇ ਦੀ ਅਰਦਾਸ ਆਪਦੀ ਪਾਵਨ ਰਸਨਾ ਵਾਸਤੇ ਪ੍ਰਸ਼ਾਦ ਹਾਜ਼ਰ ਹੈ, ਭੋਗ ਲਾਓ। ਆਪਦੀ ਪਾਵਨ ਰਸਨਾ ਤੋਂ ਭੋਗ ਲੱਗਾ ਪ੍ਰਸ਼ਾਦ ਸਮੂਹ ਸੰਗਤ ਵਿੱਚ ਵਰਤਾਇਆ ਜਾਵੇ। ਜੋ ਵੀ ਛਕੇ ਸਤਨਾਮ ਦਾ ਜਾਪ ਕਰੇ। ਸੱਚੇ ਪਾਤਸ਼ਾਹ ਗੁਰਮੁਖ ਪਰਿਵਾਰ ਤੇ ਆਪਣਾ ਮਿਹਰ ਭਰਿਆ ਹੱਥ ਰੱਖਣਾ, ਇਸੇ ਤਰ੍ਹਾਂ ਸੇਵਾ ਕਰਨ ਦੇ ਬਲ ਬਖਸ਼ ਕਰਨੇ, ਆਪਣੇ ਚਰਨਾਂ ਵਿੱਚ ਸੇਵਾ ਪ੍ਰਵਾਨ ਕਰਨੀ। ਸਹੀ ਸੰਤ ਸੱਜਣ ਪਿਆਰੇ ਮਿਲਣਾ, ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿੱਤੇ ਆਵੇ। ਸਤਿਗੁਰੂ ਰਵਿਦਾਸ ਮਹਾਰਾਜ, ਗੁਰੂ ਸਰਵਨ ਦਾਸ ਮਹਾਰਾਜ ਜੀ, ਆਪ ਹੀ ਦੇ ਨਾਮ ਦੀ ਚੜ੍ਹਦੀ ਹੋਵੇ ਕਲਾ, ਤੇਰੇ ਭਾਣੇ। ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰੂ ਬਾਬਾ ਪਿੱਪਲ ਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰੂ ਸੁਆਮੀ ਸਰਵਨ ਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰੂ ਸੁਆਮੀ ਹਰੀਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰੂ ਸੁਆਮੀ ਗਰੀਬਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸੰਤ ਰਾਮਾਨੰਦ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਰਬ ਭਗਵਾਨ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ।
ਸਤਨਾਮ ਸਤਨਾਮ।